ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Fast Panjab ਚੈਨਲ ਤੇ। ਤੁਹਾਨੂੰ ਆਪਾਂ ਮਹਿਰਾਨਗੜ੍ਹ ਕਿਲ੍ਹੇ ਦੇ ਅੰਦਰ ਦਾ ਦ੍ਰਿਸ਼ ਦਿਖਾਉਂਦੇ ਆ, ਜਿੱਥੇ ਕਿ ਰਾਜਿਆਂ ਨੇ ਆਪਣੇ ਪੁਰਾਣੇ ਜਿਹੜੇ ਉਹਨਾਂ ਟਾਈਮਾਂ 'ਚ ਸ਼ਸਤਰ ਹੁੰਦੇ ਸੀ, ਉਹ ਆ ਸਾਹਮਣੇ ਰੱਖੇ ਗਏ ਨੇ, ਜਿਨ੍ਹਾਂ ਤੇ ਸੋਨੇ ਚਾਂਦੀ ਦਾ ਕੰਮ ਹੋਇਆ ਮੁੱਠਿਆਂ ਤੇ। ਸਾਹਮਣੇ ਵੀ ਤੁਸੀਂ ਅੱਗੇ ਦੇਖ ਸਕਦੇ ਹੋ, ਤਲਵਾਰਾਂ ਪਈਆਂ ਨੇ। ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਅੱਗੇ ਤੁਸੀਂ ਦੇਖ ਸਕਦੇ ਹੋ, ਆ ਬਰਛਾ ਪਿਆ, ਢਾਲ ਪਈ ਹੈ, ਇਹਨਾਂ ਤੇ ਵੀ ਸੋਨੇ ਤੇ ਚਾਂਦੀ ਦਾ ਕੰਮ ਹੋਇਆ। ਅੱਗੇ ਤੁਹਾਨੂੰ ਚੀਜ਼ਾਂ ਦਿਖਾਵਾਂਗੇ, ਡੱਬੀਆਂ ਸੋਨੇ ਦੀਆਂ ਤੇ ਚਾਂਦੀ ਦੀਆਂ, ਜਿਨ੍ਹਾਂ ਦੇ ਵਿੱਚ ਰਾਜੇ ਆਪਣੀ ਅਫੀਮ ਵਗੈਰਾ ਰੱਖਦੇ ਸੀ ਉਹਨਾਂ ਟਾਈਮਾਂ ਦੇ ਵਿੱਚ। ਆਹ ਸਾਹਮਣੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਲੋਟਾ ਵਗੈਰਾ ਵੀ ਪਿਆ, ਜਿਸ ਦੇ ਨਾਲ ਪਾਣੀ ਵਗੈਰਾ ਪੀਂਦੇ ਸੀਗੇ। ਤੇ ਅੱਗੇ ਤੁਹਾਨੂੰ ਆਪਾਂ ਹੁੱਕਾ ਦਿਖਾਵਾਂਗੇ ਰਾਜਿਆਂ ਦਾ, ਜਿਹੜਾ ਕਿ ਚਾਂਦੀ ਦਾ ਬਣਿਆ ਹੋਇਆ ਹੈ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਦੇ ਵਿੱਚ ਰਾਜੇ ਆਪਣਾ ਸ਼ਰਬਤ ਵਗੈਰਾ ਰੱਖਦੇ ਸੀਗੇ, ਉਹ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਆ ਰਾਜੇ ਦੀ ਪੋਸ਼ਾਕ ਪਈ ਹੈ ਪੁਰਾਣੀ। ਅੱਗੇ ਤੁਹਾਨੂੰ ਆਪਾਂ ਜਿਹੜਾ ਕਿਲ੍ਹੇ ਨੂੰ ਪਹਿਲਾ ਜਿੰਦਾ ਲਾਇਆ ਸੀ, ਆ ਸਾਹਮਣੇ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਰਾਜਿਆਂ ਦੀਆਂ, ਵੱਖ-ਵੱਖ ਰਾਜਿਆਂ ਨੇ ਜਿਹੜੀਆਂ ਮੋਹਰਾਂ ਬਣਾਈਆਂ ਸੋਨੇ ਦੀਆਂ, ਚਾਂਦੀ ਦੀਆਂ, ਹੋਰ ਸਿੱਕੇ ਉਹ ਪਏ ਆ। ਮਾਤਾ ਰਾਣੀ ਦੀ ਮੂਰਤੀ ਹੈ। ਸੋ।